ਫੋਟੋ ਕਿੱਥੇ ਹੋਣੀ ਇੱਥੇ? ਹੋਣੀ ਨਹੀਂ। ਹੋ ਜੂ। ਭੈਣਾਂ ਮੇਰੀਆਂ ਦੇ ਮੇਰੇ ਨਾਲ ਆਹ ਭੈਣਾਂ ਮੇਰੀਆਂ, ਇਹ ਕਰਦੇ ਮੈਨੂੰ ਫੜਾ ਦੇ। ਹੋਰ ਮੇਰੀ ਭੈਣ ਦਾ ਕੀ ਹਾਲ ਆ?
ਸਾਰੇ ਵੀਰ, ਮੇਰੇ ਨਾ ਹਸਬੰਡ ਦੀ ਡੈਥ ਹੋ ਗਈ, ਉਹਨਾਂ ਦੇ ਫੁੱਲ ਧਾਰਨ ਜਾ ਰਹੇ ਆ।
ਓ ਹਾਂ।
ਛੋਟਾ ਜਿਹਾ ਬੱਚਾ ਮੇਰਾ 1.5 ਕੁ ਸਾਲ ਦਾ।
ਹਾਂ, ਅੱਛਾ।
ਹਾਂਜੀ, ਹਾਂਜੀ।
ਹੋਰ ਠੀਕ ਆ?
ਹਾਂਜੀ, ਵਧੀਆ।
ਹੋਰ? ਇਹ ਯਾਰ ਥੋੜਾ ਜਿਹਾ ਪਿਆਰ ਫਿਰ ਮੇਰੇ ਵੱਲੋਂ।
ਕੋਈ ਗੱਲ
ਮੇਰੀ ਭੈਣ ਨੂੰ ਹਨਾ, ਮੇਰੀ ਭੈਣ ਨੇ ਨੰਬਰ ਲੈ ਜਾਣਾ ਮੇਰਾ।
ਸਤਿ ਸ਼੍ਰੀ ਅਕਾਲ।
ਤੇ ਜਦੋਂ ਵੀ ਮੇਰੀ ਨੰਬਰ ਦੇ ਦਾਂ?
ਹਾਂਜੀ।
ਸੱਚੀ ਦੇਣਾ ਨੰਬਰ ਤੈਨੂੰ?
ਹਾਂਜੀ।
ਅੱਛਾ ਜੀ।
ਇੱਧਰ ਕਰ ਲੈਣਾ ਬਈ ਸਾਈਡ ਤੇ।
ਉਹ ਲੱਗ ਅੱਗੇ।
ਪਰੇ ਆ ਜਾਓ, ਪਰੇ ਹੋ ਜਾਓ।
ਉੱਥੇ ਆ ਜਾਓ।
ਦੇ ਲੋ ਯਾਰ, ਇਹ ਖੱਟਿਆ ਬਾਈ ਨੇ।
ਹੈਂ?
ਤੇ ਦਿਲ ਦਾ ਵੀ ਨਹੀਂ ਮਾੜਾ ਬਾਈ।
ਆਹੋ, ਉਹ ਪੁੱਤ ਪਤਾ ਕੀ ਆ, ਪੈਸੇ ਬੇਟਾ ਆਉਂਦੇ ਜਾਂਦੇ ਰਹਿੰਦੇ ਆ, ਹਨਾ ਬੇਟਾ? ਲੈ ਨੰਬਰ ਲਿਖ ਦੇ ਦਾਦਾ।
97 790।
97।
790।
790।
17।
ਠੀਕ ਆ?
ਹਾਂਜੀ।
ਆ ਨੰਬਰ ਆ, ਮੈਂ ਰਿੰਗ ਕਰਦੀ ਆ, ਇਹ ਮੇਰੇ ਮੈਨੇਜਰ ਦਾ ਨੰਬਰ ਆ ਪੁੱਤ।
ਠੀਕ ਜੀ।
ਇਹ ਠੀਕ ਆ, ਆ ਲੈ, ਆਪ ਦਾ ਖਿਆਲ ਰੱਖਣਾ ਮੇਰੀ ਭੈਣ ਨੇ, ਹੈ।
ਠੀਕ ਆ।
ਆ ਥੋੜਾ ਜਿਹਾ ਮੇਰੇ ਤੋਂ ਪਿਆਰ ਆ, ਲੈ ਜੀ। ਹਲੇ ਤੇਰਾ ਭਰਾ ਲੌਸ 'ਚ ਚੱਲ ਰਿਹਾ ਤੇ ਮੈਂ ਜਦੋਂ ਮੇਰਾ ਹੋਰ ਕੰਮ ਵਧੀਆ ਹੋ ਗਿਆ, ਫਿਰ ਮੈਂ ਹੋਰ ਮੇਰੀ ਭੈਣ ਲਈ ਕਰ ਸਕਦਾ।
ਕੋਈ ਨਹੀਂ, ਆ ਨੰਬਰ ਲੈ ਲਓ ਮੇਰਾ।
ਹੈਂ?
ਨੰਬਰ ਲੈ ਲਓ।
ਵੀਰੇ, ਚਾਂਦੀ ਦੀਆਂ ਪਾਈਆਂ ਤੈਨੂੰ?
ਹਾਂ, ਚਾਂਦੀ ਦੀਆਂ ਪਾਈਆਂ ਤੇਰੇ ਵੀਰ ਨੇ। ਆ ਲਿਆ।
ਪਰੇ ਹੋ।
ਹੋਰ ਠੀਕ ਆ?
ਲਓ ਜੀ, ਹਾਂਜੀ, ਵਧੀਆ।
ਜਾਮ ਲੱਗ ਜਾਣਾ।
ਕੋਈ ਨਹੀਂ, ਕੋਈ ਨਹੀਂ।
ਆ ਲਓ, ਆ ਮੇਰਾ ਨੰਬਰ।
ਵੀਰ ਬਹੁਤ ਚੰਗੇ ਆ।
ਨਹੀਂ ਪੁੱਤ, ਪਰਮਾਤਮਾ ਸਭ ਤੋਂ ਵੱਡਾ ਆ। ਅੱਛਾ।
ਹਾਂਜੀ, thank you Veer.
Okay, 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 ਠੀਕ ਆ ਮੇਰੀ ਭੈਣ। ਠੀਕ ਆ, ਆ ਗਿਆ 17 17। ਓਕੇ, ਬਹੁਤ ਸੋਹਣਾ ਬੇਟਾ। ਹੋਰ ਠੀਕ ਹੈ? ਚਲੋ ਆ ਜਾ।
ਹਾਂਜੀ, ਕੁਝ ਕਹਿਣਾ ਚਾਹੋਗੇ ਫਿਰ?
ਨਾ ਨਾ, ਕਹਿਣਾ ਕੀ ਆ, ਹਾਲੇ ਮੈਂ ਕਿਹਾ ਕੰਮ ਉਨਾ ਮੇਰਾ ਵੱਡਾ ਨਹੀਂ ਹੈਗਾ ਜਿੰਨਾ ਇਹ ਸਮਝਦੇ ਆ। ਹੌਲੀ ਹੌਲੀ ਵੱਡਾ ਹੋ ਜਾਊਗਾ, ਫਿਰ ਮੈਂ ਹੋਰ ਵੀ ਜਿੰਨੀ ਕੁ ਮੇਰੀ ਉਹ ਹੋਊਗੀ, ਉਨੀ ਕੁ ਕਰ ਸਕਦਾ, ਕਿਉਂਕਿ ਝੱਲੀ ਵੀ ਜਾਵੇ ਚੀਜ਼।
ਜੀ।
ਯਾਰ, ਮੈਨੂੰ ਨਾ ਸਪੋਟੀਫਾਈ ਤੇ ਤੁਸੀਂ ਜ਼ਿਆਦਾ ਸੁਣਿਆ ਕਰੋ। ਜਦੋਂ ਤੁਸੀਂ ਉੱਥੇ ਸੁਣਦੇ ਆ ਨਾ ਮੈਨੂੰ, ਤੇ ਉੱਥੇ ਮੈਨੂੰ ਥੋੜੀ ਜਿਹੀ ਕਮਾਈ ਜ਼ਿਆਦਾ ਹੁੰਦੀ ਆ, ਤੇ ਮੈਂ ਕੋਸ਼ਿਸ਼ ਕਰ ਸਕਦਾ ਯਾਰ ਕਿਸੇ ਲਈ, ਹੈ ਨਾ। ਤੇ ਸਪੋਟੀਫਾਈ ਦੀ ਮੇਰੀ ਆਈਡੀ ਨੂੰ ਫੋਲੋ ਕਰੋ। ਜਿਹੜੇ ਭਰਾ ਪੜ੍ਹੇ ਲਿਖੇ ਆ, ਜਿਨ੍ਹਾਂ ਨੂੰ ਪਤਾ ਵੀ ਸਪੋਟੀਫਾਈ ਕੀ ਹੁੰਦਾ ਆ, ਉਹ ਸਮਝਦੇ ਆ ਲੋਕ ਯਾਰ, ਹਨਾ। ਤੇ ਇਦਾਂ ਦੀ ਨਹੀਂ ਪੁੱਤ ਗੱਲ, ਅਸੀਂ ਵੀ ਬੰਦੇ ਵਰਗੇ ਬੰਦੇ ਆ, ਹੱਲੇ ਲੱਗੇ ਹੋਏ ਆ ਮਿਹਨਤ 'ਚ। ਸਾਰੇ ਹੀ ਸਟਰਗਲ ਆ, ਹੱਲੇ ਸਟਰਗਲ ਖਤਮ ਨਹੀਂ ਹੋਈ।
ਜੀ।
ਬਾਕੀ ਸਟਰਗਲ ਦੀ ਗੱਲ ਇਦਾਂ ਆ ਪੁੱਤ, ਜੇ ਤੁਸੀਂ ਸਾਰੀ ਉਮਰ ਤੁਹਾਡੇ ਸਿੱਖਣ ਨੂੰ ਨਹੀਂ ਮੁੱਕਦਾ।
ਹਾਂ।
ਸਾਰੀ ਉਮਰ ਸਿੱਖੀ ਜਾਓ, ਜੋ ਵੀ ਆ, ਮੁੱਕਦਾ ਨਹੀਂ ਸਿੱਖਣ ਨੂੰ, ਠੀਕ ਆ?
ਜੀ।
ਕਈ ਵਾਰੀ 60 ਸਾਲ ਦਾ ਬਜ਼ੁਰਗ ਉਹ ਕੰਮ ਨਹੀਂ ਕਰ ਪਾਉਂਦਾ ਜਿਹੜਾ 30 ਸਾਲ ਦਾ ਬੰਦਾ ਕੰਮ ਕਰ ਦਿੰਦਾ।
ਹਾਂਜੀ।
ਠੀਕ ਆ, ਤੇ ਸਿੱਖ ਕਦੇ ਮੁੱਕਦੀ ਨਹੀਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਇਹਨਾਂ ਨੂੰ ਹਮੇਸ਼ਾ ਇਹੀ ਗੱਲ ਕਰਨਾ, ਭਰਾ, ਕੋਈ ਵੀ ਬੰਦੇ ਦੇ ਆਪਾਂ ਪਹਿਰਾਵੇ ਤੇ ਨਹੀਂ ਜਾਣਾ, ਹਨਾ। ਕਈ ਵਾਰੀ ਇਦਾਂ ਹੁੰਦਾ, ਸਾਧ ਵਾਲੀ ਇਹ ਪਹਿਰਾਵੇ 'ਚ ਚੋਰ ਬੈਠਾ ਹੁੰਦਾ, ਕਈ ਵਾਰੀ ਚੋਰ ਵਾਲੇ ਪਹਿਰਾਵੇ 'ਚ ਸਾਧ ਬੈਠਾ ਹੁੰਦਾ। ਕਈ ਵਾਰੀ ਕਹਿੰਦੇ ਗੋਰਾ ਬੰਦਾ ਧੋਖਾ ਦੇ ਜਾਂਦਾ ਤੇ ਕਾਲਾ ਤੁਹਾਡੇ ਨਾਲ ਐਂਡ ਵਕਤ ਤੱਕ ਖੜਾ ਰਹਿੰਦਾ। ਰੰਗ ਰੁੰਗ ਤਾਂ ਈਸ਼ਵਰ ਦੇ ਬਣਾਏ ਹੋਏ ਆ।